ਕਰੀਂ ਮੂੰਹ ਗੋਗੀ ਇੱਧਰ ਨੂੰ। ਓਏ।
ਜਿਹੜਾ ਕਹਿੰਦਾ ਹੁੰਦਾ, "ਪਾਪਾ, ਮੁਰਗੀਆਂ ਉੱਡ ਗਈਆਂ।" ਨਹੀਂ, ਉਹ ਜਿਹਾ ਲੱਗੇ।
ਤੁਹਾਨੂੰ ਤੀਆ ਦਿਨ ਹੋ ਗਿਆ।
ਜਦ ਤੱਕ ਕਣਕ ਲੱਦੀ ਨਹੀਂ ਜਾਂਦੀ ਇਹਦੇ ਵਿੱਚ।
ਪੇਂਟਰ ਨੇ, ਇੰਨੇ ਦਿਨ ਤਾਂ ਪੇਂਟਰ ਨੇ ਨਹੀਂ ਲਾਏ ਇਹਨੂੰ ਸਾਰੀ ਨੂੰ ਰੰਗ ਕਰਨੇ ਨੂੰ।
ਮੈਂ ਤਾਂ ਉਹ ਟਾਈਮ ਦੇਖਿਆ ਯਾਰ।
ਟਾਈਮ ਦੇਖ। ਇਹਦੇ ਮਗਰ ਮਸ਼ੀਨ ਕਿੱਡੀ ਲੱਗਦੀ ਆ, ਹੈ ਨਾ ਇਹ?
ਇੱਧਰ ਲਾਉਣਾ ਉਰੇ।
ਉਹ ਉੱਥੇ। ਮਸ਼ੀਨ ਦਾ ਘਰ ਬਦਲਤਾ ਐਤਕੀਂ।
ਆ ਗਿਆ ਪਿਆ।
ਆ ਗਿਆ।
ਇਹ ਸਟੈਂਡਰਡ ਟਰੈਕਟਰ ਕਰਕੇ ਕਿੱਦਾਂ ਦਾ ਕੰਮ ਹੋ ਗਿਆ।
ਹਾਂ। ਹੋਰ, ਹੋਰ ਇੱਧਰ ਕਰਦੇ, ਇੱਧਰ ਕਰਦੇ ਹੋਰ।
ਹਾਂ, ਬਜ਼ੁਰਗਾਂ ਵੀ ਨਾ ਕਿਹਾ ਏ।
ਬਜ਼ੁਰਗਾਂ ਵੀ ਨਾ ਕਿਹਾ ਏ।
ਕਹਿੰਦਾ, ਜਿਹੜਾ ਕੰਮ ਬਜ਼ੁਰਗਾਂ ਨੇ ਕਰਨਾ, ਉਹ ਨਵੇਂ ਮੁੰਡੇ ਥੋੜ੍ਹੀ ਕਰਨਗੇ। ਕਹਿੰਦਾ ਬਜ਼ੁਰਗ ਆਇਆ ਵਿਚਾਰਾ।
ਬਜ਼ੁਰਗ। ਕੱਢ ਦੇ ਫੁੱਲ, ਪਰਾਂ ਕੱਢ ਦੇ।
ਸਿੱਧੀ ਆਉਣ ਤੇ ਝੱਟ ਕੇ ਕਰਨਾ ਤੇ ਟਰੈਕਟਰ ਕਰਦੇ ਫਿਰ ਤਾਂ ਮਸ਼ੀਨ।
ਬਸ, ਬਸ। ਚੱਲ ਵੀ ਚਾਚਾ, ਕੱਢ ਦੇ।
ਇੱਕ ਵਾਰ ਲਿਫਟ ਡਾਊਨ ਕਰੀਂ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਟੁੱਟ ਜੂਗਾ ਕੁਛ, ਟੁੱਟ ਜੂਗਾ। ਇਹਦੀ ਟੌਪਲਿੰਗ ਦਾ ਦੇਖ ਤੂੰ ਕਿੰਨਾ ਫਰਕ ਰਹਿੰਦਾ। ਜਦ ਹਲਾਂ ਨੇ ਡੂੰਘਾਈ ਚ ਜਾਣਾ ਹੈ, ਡਰਾਫਟ ਪੂਰਾ ਉਹ ਕੰਟਰੋਲ ਸਹੀ ਕਰੂਗਾ ਇਹ। ਆਹ ਲਿਫਟ ਚੱਕਣ ਲੱਗੇ ਦੱਸਦੇ ਆ ਨਾ ਗੋਗੀ ਟਰੈਕਟਰ ਨੂੰ, ਬਹੁਤ ਭਾਰੇ ਆ ਹਲ। ਲੱਗ ਜਾਣਗੇ ਅੱਜ, ਹੈਂ? ਬਸ ਮੈਨੂੰ ਪੁੱਛ ਲਿਆ, ਮੈਂ ਅੱਜ ਲਾ ਦੂੰਗਾ।
ਜਿਵੇਂ ਲਾਉਂਦਾ ਤਾਂ ਹੌਲੀ ਹੌਲੀ ਮੁੰਡਾ ਲੱਗਦਾ ਵੀ ਬਾਹਰ ਲਗਾ ਦੂੰਗਾ।
ਉਹ ਲੋ ਗੇਅਰ ਲਾ ਲੈ, ਲੋ। ਉਹ ਤੇਤੇ ਲੱਗਣੇ ਨਹੀਂ, ਲੋ ਗੇਅਰ ਲਾ ਲੈ। ਚਾਰ ਬੰਦੇ ਤੈਨੂੰ ਦੱਸਣ ਵਾਸਤੇ ਚਾਹੀਦੇ ਹੁੰਦੇ ਆ। ਉਹ ਟੈਨ ਜੀ ਫਸੂਗੀ, ਖੋਲ੍ਹ ਦੀ ਉਹ।
ਹਾਂ, ਚਲੋ ਬਈ। ਕਿੱਥੇ ਨੂੰ? ਕੱਢੋ, ਕੱਢਣਾ ਹੈ। ਕੱਢੋ, ਕੱਢੋ। ਮੈਂ ਕਹਿੰਦਾ ਚਲੋ।
ਚੱਲ
ਤਰੀਕੇ ਨਾਲ ਚੀਜ਼ਾਂ ਲੱਗਣਗੀਆਂ, ਛੱਡ ਚ ਭਾਵੇਂ 80 90 ਹਲ ਲਾ ਲਾ। ਹੋ ਗਿਆ ਵੀ ਕੰਮ ਕਟਰ ਦਾ ਰੈਡੀ।
ਹੋਰ ਨਾਲ ਲੱਗਦੀ ਆ ਜੀ, ਜਿਹੜਾ ਹੋ ਜਵੇ ਨਾ ਕੰਮ ਫਾਇਦਾ ਹੋ ਕਿ ਨਹੀਂ।
ਇਹ ਤਾਂ ਹੈ।
ਹੁਣ ਮੰਨ ਲਾ ਆਹੀ ਰਹਿ ਜਾਣਾ ਤਾਂ ਇਹਨੂੰ 10 ਦਿਨਾਂ ਨੂੰ ਪੈ ਜਾਣੀ ਤੀ ਜਰ,
ਫੇਰ ਗੱਲ ਨਹੀਂ ਬਣਦੀ।
ਫੇਰ ਚੱਕੀ ਚਲੋ ਫੇਰੀ ਚਲੋ ਰੇਕ ਮਾਰ ਹਨਾ। ਅੱਛਾ, ਇੱਕ ਆ ਵੀ ਨੀਚੋਂ ਰਹੂਗੀ ਹੁਣ। ਬਾਕੀ ਬਈ ਆਪਣੇ ਕੋਲੇ ਆ ਮਸ਼ੀਨ ਦਾ ਨਾ ਹੈਵਲ ਬਕਾਊ ਪਿਆ। ਹੈਵਲ ਆਪਣੇ ਕੋਲ ਪਏ ਆ ਦੋ। ਇਹ ਮਸ਼ੀਨ ਦਾ ਹੈਵਲ ਬਿਲਕੁਲ ਹਾਂ ਕੰਪਲੀਟ ਹੈ, ਛਾਪ ਛੁਪ ਵਿੱਚ ਹੈ।
ਕੰਪਲੀਟ ਆ ਤਾਂ।
ਇੱਕ ਵੀ ਵਾਰ ਉਹਨੇ ਕਦੇ ਕੈਮਰਾ ਉੱਪਰ ਚੱਕ ਥੋੜਾ ਜਿਹਾ, ਸਿੱਧਾ ਰੱਖਿਆ ਕਰ ਫੋਨ ਨੂੰ, ਐ ਟੇਢਾ ਨਾ ਕਰਿਆ ਕਰ, ਫਿਰ ਸਾਲੀ ਉਹ ਨਹੀਂ ਅਗਲੇ ਨੇ ਸਕਰੀਨ 'ਚ ਵੀ ਦੇਖਣੀ ਹੁੰਦੀ, ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ। ਕੰਪਲੀਟ ਆ ਪੂਰਾ ਆਪਣੇ ਕੋਲੇ। ਤੇ ਕਹਿਣ ਦਾ ਭਾਵ ਵੀ ਜਣੀ ਆਪਣੇ ਕੋਲ ਤਾਂ ਕਦੇ ਉਹਨੇ ਬੈਰਿੰਗ ਵੀ ਨਹੀਂ ਤੋੜਿਆ। ਸਾਨੂੰ ਜਣੀ ਆਇਆ ਵੀ ਇੱਕ ਦੇ ਲੱਗ ਗਈ, ਦੂਏ ਨੂੰ ਐ ਹੋ ਗਿਆ ਵੀ ਇਹ ਮਸ਼ੀਨ ਦੇ ਵੀ ਕਾਤੇ ਨਹੀਂ ਲੱਗੀ ਹੈ ਮੋਟਰ।
ਕਾਹ ਤੇ ਨਹੀਂ ਲੱਗੀ।
ਹਾਂ, ਤਾਂ ਕਰਕੇ ਮੋਟਰ ਲਵਾਤੀ ਵੀ ਰੋਜ਼ ਰੋਜ਼ ਦੀ ਕਿੜਕਿੜ ਨਾਲ ਤੇ ਰੋਜ਼ ਮੋਟਰ ਲਵਾ ਦਿਓ, ਮੋਟਰ ਲਵਾ ਦਿਓ।
ਬਾਈ ਮੋਟਰ ਲਵਾ ਦਿਓ, ਮੋਟਰ ਲਵਾ ਦਿਓ। ਬਾਈ ਮੋਟਰ ਲਵਾ ਦਿਓ, ਮੋਟਰ ਲਵਾ ਦਿਓ।
ਹੁਣ ਮੋਟਰ ਲਵਾ ਕੇ ਹੀ ਹਟੇ ਆ। ਜਣੀ ਛੇੜ ਤਾਂ 30-35 ਹਜ਼ਾਰ ਚ ਕੰਮ।
ਉਹ ਤਾਂ ਫਿਰ ਹੈ ਹੀ ਹੈ, ਟਕੌੜਾ ਨਹੀਂ।
ਹਾਂ ਬਾਈ ਵਿਹਲਾ ਤਾਂ ਉਹ ਫ੍ਰੀ ਹੈਗਾ, ਤਾਂ ਉਹਨੇ ਕਿਹਾ ਵੀ ਨਾਲ ਦੀ ਨਾਲੇ ਵੀ ਹੁਣ ਸੀਜ਼ਨ ਆਫ ਸੀਜ਼ਨ ਆ, ਕਹਿੰਦਾ ਵੀ ਹੁਣ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਣਾ, ਵੀ ਤੂੰ ਕਟਰ ਭੇਜ ਦੇ, ਆਪਾਂ ਪਹਿਲੇ ਤੁਣਕ ਦਿੰਦੇ ਕੰਮ। ਮੈਂ ਠੀਕ ਆ, ਤੈਨੂੰ ਮੈਂ ਵਿੱਚੋਂ ਵੀ ਦਿਖਾਉਣਾ ਟਾਪਾ ਚੱਕ ਕੇ, ਆਪਾਂ ਨੇ ਵਧੀਆ ਕਰਤਾ ਵਿੱਚ ਤੇ ਵੀ ਸਾਰਾ। ਦੇਖ ਮੋਟਰ ਦਿਖਾ ਦੇ, ਆ ਜਾ ਇੱਧਰ ਨੂੰ। ਇਹ ਮੋਟਰ ਆਪਣੀ, ਇਹਨੂੰ ਤਕਰੀਬਨ ਆਪਣੀ ਇਹ ਦੋ ਤਿੰਨ ਤਰ੍ਹਾਂ ਚ ਆਉਂਦੀ ਹੈ। 12,000 ਤੇ ਸ਼ੁਰੂ ਹੋ ਜਾਂਦੀ ਹੈ, 16-17,000 ਤੱਕ ਜਾਂਦੀ ਹੈ ਇਹ ਮੋਟਰ, 16,000 ਤੱਕ। ਬਾਕੀ ਜਿਹੜੀ ਆਪਾਂ ਕੰਪਨੀਆਂ ਚੋਂ ਲੈਂਦੇ ਹਾਂ, ਜਿਵੇਂ ਜੇ ਆਪਾਂ ਦਸ਼ਮੇਸ਼ 'ਚ ਚਲੇ ਜਾਈਏ ਜਾਂ ਕਰਤਾਰ 'ਚ ਚਲੇ ਜਾਈਏ, ਉਹ 20,000 ਪਲੱਸ ਹੋ ਜਾਂਦੀ ਹੈ, ਕੋਈ 22,000 ਦੀ, ਕੋਈ 28,000 ਦੀ। ਜੇ ਆਪਾਂ ਆਹੀ ਸਟੈਂਡਰਡ 'ਚ ਚਲੇ ਜਾਂਦੇ, ਉਹ ਵੀ 28-30 ਹਜ਼ਾਰ ਦੀ ਜਾਂਦੀ ਸੀ ਸਿੱਧੀ ਪੁਲੀਆਂ ਵਾਲੀ। ਇਹ ਆਪਣੀ ਹੁਣ ਨਾਭਾ ਟਾਈਪ ਹੋ ਗਈ, ਉਹੀ ਬੈਲਟ ਸਾਈਜ਼ ਪੈਂਦੀ ਹੈ।
ਸਿੱਧੀਆਂ ਪੁੜੀਆਂ ਵਾਲੀ ਹੁਣ
ਬੈਲਟ ਟਾਈਟ ਕਿੰਨੀ ਹੈ ਹਨਾ, ਥੋੜੀ ਜਿਹੀ ਐਡਰ ਢਿੱਲਾ ਕਰ ਦਾਂਗੇ।
ਬੈਲਟ ਟਾਈਟ ਜ਼ਿਆਦੇ।
ਤੇ ਨੰਬਰ 2 ਨਾਲੇ ਇਹਦਾ ਕੰਮ ਉਹਦੇ ਨਾਲ ਉੱਤੇ ਵੀ ਸੁਖਾਲਾ ਯਾਰ। ਨੰਬਰ ਤੀਆ ਇਹ ਹਲੇ ਸਲਿੱਪ ਵੀ ਕਰਦੇ ਨੇ, ਦੂਈ ਆਪਣੀ ਸਲਿੱਪ ਘੱਟ ਹੁੰਦੀ ਸੀ, ਡਬਲ ਬੈਲਟ ਦਾ ਜੋੜਾ ਤਾਂ ਨਾ,
ਜੋੜਾ ਡਬਲ ਤਾਂ ਉਹਦਾ।
ਇਹ ਸਿੰਗਲ ਬੈਲਟ ਪਰ ਆ ਗਈ। ਐਤਕੀ ਕਿੰਨੀ ਵਾਰ ਆਪਣੇ ਦੇਖ ਲੈ ਇਹਦੇ ਉਹ ਹੋਇਆ ਟੈਨ ਆ ਗਈ ਸੀ।
ਹਾਂ, ਇੱਕ ਦਿਨ ਟੈਨ ਆ ਗਈ ਦੀ ਵਿੱਚ,
ਹਾਂ ਬਿਲਕੁਲ ਕਿ ਨਹੀਂ,
ਬਟ ਟੈਨ ਆ ਗਈ ਵਿੱਚ, ਇਹ ਰੁਕ ਗਈ।
ਇਹ ਰੁਕ ਗਈ,
ਜੇ ਹੈਵਲ ਹੁੰਦਾ ਉਹਨੇ ਤਾਂ ਤੋੜਨਾ ਦਾ, ਬਲੇਡ ਵੀ ਟੁੱਟਦਾ, ਫਿੰਗਰ ਵੀ ਜਾਂਦੀ।
ਉਹਨੇ ਰੁਕਣਾ ਨਹੀਂ ਦਾ, ਹੁਣ ਤਾਂ ਜੜਕੇ ਬੁਲਾ ਦੇਣੇ ਤੇ ਸਾਰੇ ਕਾਸੇ ਦੇ
ਪਰ ਫਿੰਗਰ ਨੂੰ ਵੀ ਵੱਢਦਾ ਨਾ, ਉਹਨੂੰ ਵੀ ਵੱਢਦਾ, ਟੈਨ ਨੂੰ ਵੀ ਵੱਢ ਦੇਣਾ ਤਾਂ ਉਹਨੇ।
ਟੈਨ ਨੂੰ ਵੀ ਕੱਢ ਦੇਣਾ ਤਾਂ ਉਹਨੇ ਬਿਲਕੁਲ। ਤੇ ਆਹ ਨਟ ਮੈਂ ਉਰੀ ਰੱਖਦੇ ਆ ਜੀ, ਇਹਨੂੰ ਕੱਲ੍ਹ ਨੂੰ ਕਰ ਦਾਂਗੇ, ਠੀਕ ਹੈ। ਤੇ ਉਹ ਤੋਂ ਬਾਅਦ ਆ ਜਾ ਦੂਈ ਦੇ ਮਰ ਜਾ, ਉਹਦੇ ਵੀ ਦੇਖ ਲਈ, ਉਹਦੇ ਤਾਂ ਨਹੀਂ ਰਹਿੰਦਾ ਕਿਤੇ ਰੰਗ ਰੁੰਗ। ਇਹਦੀ ਪਰਲੀ ਸਾਈਡ ਰਹਿੰਦੀ ਹੈ ਮੈਨੂੰ ਲੱਗਦਾ ਪਿੱਛੇ ਪਲੇਟ ਹੈ ਨਾ,
ਕਿੱਧਰ ਕਿਹੜੀ?
ਉਹ ਮੁੱਛ ਵਾਲੀ।
ਇਹ ਤਾਂ ਠੀਕ ਹੈ। ਘਸ ਜਾਣਾ ਰੰਗ, ਦੇਖੀ ਸਾਈਡਾਂ 'ਚੋਂ ਕਿੰਨਾ ਘਸ ਗਿਆ।
ਉਹ ਤਾਂ ਫਿਰ ਜਦੋਂ ਹੁਣ ਜਿਹੜੀ ਚੀਜ਼ ਨਾਲ ਘਿਸਰਦੀ ਉਹ ਤਾਂ ਘਸਣਾ ਹੀ ਆ।
ਸੋ ਚੱਲਦੇ ਹਾਂ ਪਰਲੇ ਘਰ, ਭਾਗਾ ਚਾਚਾ ਵੀ ਲੱਗਿਆ ਵਾ Paint ਦਾ ਕੰਮ ਕਰਨ, ਉਹਦੇ ਨਾਲ ਵੀ ਕਰਾਉਣੇ ਗੱਲਬਾਤ। ਤੂੜੀ ਵਾਲੀ ਮਸ਼ੀਨ ਦੇ ਕਿੱਥੇ ਕਹਿਣਾ, ਕਿੱਥੇ ਕਰਨਾ ਰੰਗ?
ਆਹ ਯਾਰ ਪੀਲਾ ਜਿਹਾ ਚੰਗਾ ਨਹੀਂ ਲੱਗਦਾ।
ਹੈਂ?
ਆਹ ਕੱਲਾ ਹੀ ਹੋਇਆ ਪੀਲਾ ਜਿਹਾ।
ਇਹ ਆਪਾਂ ਨੇ ਬਾਅਦ ਚ ਪਾਇਆ ਤਾਂ?
ਆਪਾਂ ਨੇ ਥੋੜਾ ਪਾਇਆ ਤਾਂ।
ਹਾਂ।
ਇਹ ਤਾਂ ਪਹਿਲਾਂ ਹੀ ਪਿਆ ਪਤਾ।
ਅੱਛਾ, ਚੱਲ ਇਹਨੂੰ ਕਰ ਦਿੰਦਾ ਮੈਂ। ਇੱਧਰ ਹੋ ਗਿਆ ਕਿਉਂਕਿ ਸਮਾਨ ਸਾਰਾ ਲੋਟ ਅੱਜ।
ਹਾਂ, ਸਾਰਾ ਲਾਤਾ।
ਉਰੇ ਆ ਟਰੈਕਟਰ ਜੋਗੀ ਜਗ੍ਹਾ ਰੱਖਣੀ ਸੀ ਆਪਾਂ ਨੇ ਉਰੇ।
ਟਰੈਕਟਰ ਜੋਗੀ ਕਾਹਤੇ ਰੱਖਣੀ ਤੀ?
ਪੂਰੇ ਸਟੈਂਡਰਡ ਖੜਾ ਕਰਨਾ ਤੇ। ਹੈਂ?
ਉਹ ਤਿੰਨੇ ਸ਼ੈੱਡ ਖਾਲੀ ਕਰਤੇ ਉਹ। ਉੱਥੇ ਦੋ ਚ ਟਰੈਕਟਰ ਲੱਗ ਜਿਆ ਕਰਨਾ।
ਟਰਾਲੀ ਤਾਂ ਆਪਾਂ ਨੇ ਉਹ ਕਰਨਾ, ਟਰਾਲੀ ਤਾਂ ਇਹਨੂੰ ਹੁਣ ਤਰਪਾਲ ਵਾਲਾ ਪਾਈਪ ਲਾ ਕੇ ਨਾ, ਇਹ ਤਾਂ ਆਪਾਂ ਨੇ ਲੰਗਰ ਵਾਸਤੇ
ਲੰਗਰ ਵਾਸਤੇ ਤਿਆਰ ਕਰਨੀ ਹੈ।
ਦੇਖਦੇ ਸ਼ਾਇਦ ਇੱਕ ਦੂਈ ਤੂੜੀ ਵਾਲੀ ਵੀ ਕੱਢਣੀ। ਚੱਲ ਸਮਾਨ ਉਰੇ ਸੋਹਣਾ ਆ ਗਿਆ ਨਾ ਇਹਨੇ। ਹੁਣ ਨਹੀਂ ਕੱਢਣਾ ਕੁੱਢਣਾ ਕੁਛ ਯਾਰ, ਧੋਣਾ ਕਰਨਾ ਸਾਲਾ ਬਹੁਤ ਔਖਾ। ਠੀਕ ਹੈ ਨਾ?
ਆ ਵੀ ਆ ਮੈਨੂੰ ਅਸੀਂ ਨੇ ਇੱਧਰ ਨੂੰ ਵਾੜਿਆ ਇਹ, ਦੇਖ ਲੈ ਹੁਣ ਤੂੰ ਇੰਨਾ ਔਖਾ ਉਹਨਾਂ ਨਾਲ ਖਿੱਚ ਖਿੱਚ ਕੇ, ਖਿੱਚ ਖਿੱਚ ਕੇ ਇੱਥੇ ਕਰਿਆ।
ਖਿੱਚ ਕੇ ਨਾਲ ਲੱਗ ਗਿਆ। ਚੱਲ ਮਾੜਾ ਬੱਚਾ ਰਹੂਗਾ ਧੁੰਦ ਤੰਤ ਦੇ। ਵੈਸੇ ਨਹੀਂ ਤਾਂ ਇਹਨੂੰ ਛੱਡ ਕੇ ਉੱਧਰਲੇ ਪਾਸੇ ਲਾਉਣੀ। ਭਾਗੇ ਅੱਛਾ। ਕੀ ਕਰਦਾ?
ਜਦ ਤੱਕ TRALI ਚੱਲਦੀ ਨਹੀਂ ਹੈ,
ਜਦ ਤੱਕ ਇਹ ਚੱਲਦੀ ਨਹੀਂ ਹੈ। ਤੁਹਾਨੂੰ ਤੀਆ ਦਿਨ ਹੋ ਗਿਆ।
ਜਦ ਤੱਕ ਕਣਕ ਲੱਦੀ ਨਹੀਂ ਜਾਂਦੀ ਇਹਦੇ
ਵਿੱਚ। ਪੇਂਟਰ ਨੇ ਇੰਨੇ ਦਿਨ ਤਾਂ ਪੇਂਟਰ ਨੇ ਨਹੀਂ ਲਾਇਆ ਇਹਨੂੰ ਸਾਰੀ ਨੂੰ ਰੰਗ ਕਰਨੇ ਨੂੰ।
ਜਦ ਤੱਕ ਮੈਂ ਕਹਿਣਾ ਵੀ ਇੱਕ ਲੱਤ ਦੂਈ ਪਾ ਲਾ, ਇੱਕ ਲੱਤ ਦੂਈ ਪਾ ਲਾ, ਬਾਕੀ ਤਾਂ ਸਾਰੇ ਇੱਕ ਸਾਈਜ਼ ਆ।
ਲੈ ਮੈਂ ਰੰਗ ਕਰਾਂ ਤੈਨੂੰ, ਫਿਰ ਮੈਂ ਕੀ ਕਰੂੰਗਾ, ਭਾਗਾ ਸਿੰਘ ਗ੍ਰੀਨ ਸਾਈਡ ਮੁੜੇਗਾ, ਗ੍ਰੀਨ ਸਾਈਡ ਮੁੜ, ਫਿਰ ਭਾਗਾ ਚਾਹੇ ਮੁੜੇ
ਜਦ ਤੱਕ ਇਹ ਤੇ TRALI ਕਣਕ ਦੀ ਨਹੀਂ ਭਰਦੀ, ਜਦ ਤੱਕ ਡੈਂਟਿੰਗ Paint ਕਹਦੀ ਐ।
ਡੈਂਟਿੰਗ Paint ਨਹੀਂ, ਦਿਨ ਤੁਹਾਡੇ ਕੋਲ ਕੱਲ ਦਾ ਹੈ। ਜਿਹੜੀ ਲਾਈਟ ਫਾਈਟ ਜਿਹਨੂੰ ਲਾਉਣੀ ਹੈ ਲਾਓ।
ਕੱਲ ਨੂੰ ਲਾ ਦੇਣੀ।
ਤਰਪਾਲ ਵਾਲਾ ਪਾਈਪ ਲਾ ਕੇ ਅਸੀਂ ਨੇ ਪਰਸੋਂ ਨੂੰ ਇਹਦੇ ਪਰ ਤਰਪਾਲ ਪਾ ਦੇਣੀ ਹੈ।
ਨਾਲੇ
ਗੇਰ ਦਾਂਗੇ ਜ਼ਿਆਦਾ।
ਦੂਈ TRALI ਨਾਲ ਦੇਖਾਂਗੇ।
ਅਬ ਛੋਟੀ ਨਾਲ ਗੇਰ ਲਾਂਗੇ, ਕਮਾਣੀ ਵਾਲੀ ਨਾਲ।
ਹਾਂ, ਕਮਾਣੀ। ਇੱਕ ਦੇਖ ਲੈ ਚਾਚਾ, ਸਾਲੀ Paint ਕੁਆਲਿਟੀ ਵੈਸੇ ਹੈ ਠੀਕ ਹੈ। ਥੋੜਾ ਜਿਹਾ ਪੇਂਟਰ ਨੂੰ ਆਪਾਂ ਨੇ ਇੱਕ ਚੀਜ਼ ਕਹਿਣੀ ਹੈ, ਆਹ ਚੀਜ਼ਾਂ ਚੱਲ ਠੀਕ ਆ, ਉਹ ਕਰਦਾ, ਸਾਰੀਆਂ ਕਰਦਾ, ਪਰ ਆਹ ਸਰੀਏ ਥੋੜੇ ਜਿਹੇ ਛੱਡ ਰਿਹਾ ਪੇਂਟਰ ਸਾਹਿਬ ਆਪਣੇ ਨੂੰ। ਆਪਾਂ ਨੇ ਥੋੜੀ ਜਿਹੀ ਵੀਡੀਓ ਪਹੁੰਚਾਉਣੀ ਹੈ।
ਮੁੰਡੇ ਐਗਰੋ ਵਾਲਾ ਆਇਆ ਵਾ ਮਾਲਕ।
ਆ ਜਾ ਇੱਧਰਲੇ ਪਾਸੇ ਵੀ ਦਿਖਾਵਾਂ ਤੈਨੂੰ।
ਉੱਧਰ ਉੱਧਰ ਬੈਠਾ।
ਥੋੜਾ ਥੋੜਾ ਜਿਹਾ ਇੱਕ ਨਾ ਬਸ ਆਪਾਂ ਨੇ ਜਿਵੇਂ ਆਹ ਨੇ ਸਰੀਏ ਦੇ ਉੱਪਰ
ਉਹ ਤਾਂ ਨਹੀਂ ਤਾਂ ਕਰਦਾ, ਉਹ ਗੰਨ ਨਹੀਂ ਵੱਜਦੀ ਹੋਣੀ।
ਥੱਲੇ ਦੇ ਮਤਲਬ ਇੱਥੇ ਤਾਂ ਬੁਰਸ਼ ਨਾਲ ਵੀ ਹੋ ਜਾਵੇ। ਆਹ ਜਿਹੜਾ ਵਾਈਟ ਹੈ ਵੀ ਤਾਂ ਬੁਰਸ਼ ਨਾਲ ਹੀ ਹੋਇਆ ਨਾ। ਹਾਂ। ਇਹ ਜਿਹੜਾ ਵਾਈਟ ਹੋਇਆ ਬੁਰਸ਼ ਨਾਲ ਹੀ ਹੋਇਆ।
ਬੁਰਸ਼ ਨਾਲ ਹੋਇਆ।
ਹਾਂ, ਇਹ ਚੀਜ਼ ਥੋੜੀ ਜਿਹੀ ਕਿ ਜਿਵੇਂ ਇੱਥੋਂ ਬੰਦਾ ਦੇਖਦਾ, ਉਹਦਾ ਸਿੱਧਾ ਧਿਆਨ ਇੱਥੇ ਜਾਂਦਾ। ਆਹ ਚੀਜ਼ਾਂ ਥੋੜੀਆਂ ਇੱਕ ਦਿੰਦੇ ਨੇ। ਬਾਕੀ ਖੈਰ ਊਂ ਰੰਗ ਦੀ ਸਫਾਈ ਆਹ ਚੀਜ਼ਾਂ ਦੀ, ਮਤਲਬ 2K Paint ਥੋੜਾ ਐਸਪਾ ਨਾਲੋਂ ਲਾਈਫ ਵੱਧ
ਐ ਤਾਂ ਜੇ ਤਾਂ ਐ ਦੇਖ ਫੇਰ ਤਾਂ ਐ ਪਤਾ ਲੱਗਦਾ। ਜੇ ਐ ਦੇਖ ਕੇ ਐ ਐ ਦੇਖ ਕੇ ਐ ਦੇਖ ਨਾ, ਫੇਰ ਨਹੀਂ ਪਤਾ ਲੱਗਦਾ।
ਤੂੰ ਸਰੀਏ ਨਾ ਅੱਖ ਚ ਮਰਾ ਲਈ।
ਜੇ ਤਾਂ ਐ ਦੇਖ ਕੱਲੇ ਕੱਲੇ ਨੂੰ ਫੇਰ ਤਾਂ ਪਤਾ ਲੱਗਦਾ। ਜੇ ਐ ਦੇਖ, ਐ ਦੇਖ ਕੇ ਐ ਲੰਘ ਜਾ।
ਕਿਆ ਗੋਗੀ ਫਾਲਤੂ ਟੇਪਾਂ ਜੀ ਕਟਿੰਗ ਲੱਗਿਆ ਵਾ ਕਰਨ।
ਇਹ ਬਾਅਦ ਚ ਸੋਚ ਕੇ ਆਉਂਦਾ ਫਿਰ ਟਰਾਲੀ, ਇਹ ਕਿਹੜੀ ਟਰਾਲੀ, ਇੱਕ ਅੱਧੀ ਟਰਾਲੀ
ਸਾਲਾ ਦਿਨ ਅੱਜ ਤਾਂ ਪਹਾੜ ਵਰਗਾ ਲੱਗਿਆ ਸਾਨੂੰ।
ਮੈਂ ਕਹਿੰਦਾ ਜਾਂਦਾ ਆਉਂਦਾ ਨਾ, ਇਹ ਟਰਾਲੀ ਦੇਖਦਾ ਹੋਣਾ ਕਿਹਦੇ ਕਿਆ ਲੱਗਿਆ।
ਮੈਂ ਕੀ ਕਹਿਣਾ ਓ ਚਾਚਾ, ਅੱਜ ਤਾਂ ਪਹਾੜ ਵਰਗਾ ਦਿਨ ਲੱਗਿਆ ਸਾਨੂੰ।
ਅੱਛਾ। ਪਹਾੜਾਂ 'ਚ ਜਾਇਆ ਤੂੰ, ਜਾਣੀ ਕਿ ਫੀਲਿੰਗ ਲਿਆ।
ਪਹਾੜ ਵਰਗਾ ਦਿਨ ਲੱਗੇ।
ਹੈ ਨਹੀਂ?
ਚੱਲ ਮੈਂ ਜਾਨਾ ਹੁਣ ਮਾੜਾ ਜਿਹਾ, ਇੱਕ ਦੋ ਕੰਮ ਜੇ ਹੁਣ ਮੈਂ ਕਰਿਆ। ਮੈਂ ਉਧਰ ਸਾਰਾ ਕਟਰਬਾਰ ਨੂੰ ਬਹੁਤ ਸੋਹਣਾ ਬਣਾਇਆ। ਪਿਛਲੀ ਵਾਰ ਜ਼ੀਰੋ ਡਰਿਲ ਆਪਾਂ ਨੇ ਇੱਥੇ ਸ਼ੈੱਡ ਚ ਲਾਈ ਵੀ ਤੀ। ਸੋ ਇੱਥੋਂ ਹੁਣ ਆਪਾਂ ਨੇ ਸਮਾਨ ਕੱਢਿਆ ਉਰੇ। ਹੁਣ ਲਾਤਾ ਝੂਲਾ ਆਪਾਂ ਨੇ। ਦੇਖੋ ਝੂਲਾ ਬਣਾਇਆ ਜੀ, ਇਹ ਸਾਰੀ ਨਾ ਜਿੰਨੀ ਵੀ ਹੈ ਸਾਰੀ ਕੰਬਾਈਨ ਦੀ ਵੇਸਟੇਜ ਹੈ। ਇਹਦੇ ਚ ਆਹ ਫੀਡਰ ਚੈਨਾਂ ਹੋਈਆਂ। ਆ ਜਿੰਮ ਵਾਲੇ ਪਾਈਪਾਂ ਅਸੀਂ ਸਕ੍ਰੈਪ ਚ ਲੈ ਲਏ ਤੇ। ਦੇਖੋ ਜਿੰਮ ਵਾਲੇ ਪਾਈਪਾਂ ਦੇ ਨਾਲ ਆਹ ਸੀਟ ਹੈ ਜਿਹੜੀ 500 ਰੁਪਏ ਦੀ ਅਸੀਂ ਸੀਟ ਆ ਕਬਾੜੀਆਂ ਤੋਂ ਲਿਆਂਦੀ। ਉੱਪਰ ਆ ਬੁਸ਼ ਸਿਸਟਮ ਦੇਖੋ ਉੱਪਰ। ਇਹ 3 ਕੁਇੰਟਲ ਵਜਨ ਟੌਰ ਨਾਲ ਚੱਕਦਾ ਇਹ, ਮਤਲਬ 100-100 ਕਿਲੋ ਦੇ ਤਿੰਨ ਬੰਦੇ ਪੈ ਜਾਣ, ਨਜ਼ਾਰੇ ਨਾਲ ਚੱਲਦਾ ਇਹ।
ਮੇਰੀ ਗੱਲ ਸੁਣ।
ਹਾਂ ਚਾਚਾ, ਟਰਾਲੀ ਪਿੱਛੇ ਤੇ ਵੀ ਲੁੱਕ ਸੋਹਣੀ ਦੇਣ ਲੱਗ ਗਈ। ਹਾਂ ਬੋਲ, ਹੁਣ ਕੀ ਕਹਿਣਾ?
ਮਖਾਂ ਇਹਨੂੰ ਕਹਿ ਦਾੜ੍ਹੀ ਕਟਾ ਆ। ਨਹੀਂ ਤਾਂ ਹੁਣ ਦੋ ਕੁ ਦਿਨ ਤੱਕ ਉਹ ਜਿਹੜਾ ਹੈ ਨਹੀਂ ਗਦਰ ਫਿਲਮ 'ਚ ਸਨੀ ਦਿਓਲ ਦੇ ਨਾਲ ਮੁੰਡਾ ਰੁਮਾਲ ਜਿਹਾ ਬੰਨ੍ਹਿਆ ਹੋਇਆ।
ਕਰੀਂ ਮੂੰਹ ਗੋਗੀ ਇੱਧਰ ਨੂੰ। ਓਏ।
ਜਿਹੜਾ ਕਹਿੰਦਾ ਹੁੰਦਾ, "ਪਾਪਾ ਮੁਰਗੀਆਂ ਉੜ ਗਈਆਂ।" ਨਹੀਂ, ਉਹੋ ਜਿਹਾ ਲੱਗਣ ਲੱਗ ਜਾਣਾ ਇਹਨੇ ਜੇ ਰੁਮਾਲ ਬੰਨ੍ਹਤਾ ਇਹਦੇ।
ਓ ਗੋਗੀ, ਮੂੰਹ ਕਰੀਂ ਇੱਧਰ ਨੂੰ।
ਦਿਖਾਈਂ, ਕਰੀਂ ਮੂੰਹ। ਉਹ
ਵੀਡੀਓ ਪੂਰੀ। ਓ ਯਾਰ, ਬਹੁਤ ਔਖਾ ਹੈ।
ਲੱਗ ਜਾਣਾ ਇਹਨੇ ਫਿਰ ਜੇ ਰੁਮਾਲ ਬੰਨ੍ਹਤਾ ਇਹਦਾ ਪਰਨਾ, ਇਹਨੂੰ ਕਹਿੰਦਾ ਰੁਮਾਲ ਬੰਨ੍ਹ ਕੇ ਉਹੋ ਜਿਹਾ ਲੱਗੂਗਾ, ਇਹਨੂੰ ਕਹਿੰਦਾ ਦਾੜ੍ਹੀ ਕਟਾ ਆ।
ਦਾੜ੍ਹੀ ਕਟਾ ਆ ਬਾਈ, ਕਟਿੰਗ ਕਰਾਇਆ। ਬਾਕੀ ਬਾਈ ਡਾਲੇ ਦੀਆਂ ਸਾਨੂੰ ਵੀਰ ਉਹਨਾਂ ਨੇ ਜਿਵੇਂ ਹੁਣ ਕੁਛ ਕੁ ਅਪਡੇਟ ਕਰੀ ਤੀ ਜਿਹੜੀ, ਤਾਂ ਆਹ ਪੱਤੀਆਂ ਨੇ, ਆਹ ਜਿਹਦੇ ਪਰ ਆਹ ਮਰਸੀਡੀਜ਼ ਵਾਲੇ ਸਾਈਨ ਲੱਗੇ ਹੋਏ, ਦੇਖੋ ਆਹ ਥੋੜ੍ਹੀ ਜਿਹੀ ਇੱਕ ਹਲਕੀ ਪੱਤੀ ਤੀ, ਸੈਂਡੀ ਵੀਰ ਨੇ ਕੱਲ੍ਹ ਆਹ ਪੱਤੀਆਂ ਭੇਜੀਆਂ ਨੇ ਹੈਵੀ।
ਫਿਰ ਮੇਰੀ ਗੱਲ ਸੁਣ।
ਬਹੁਤ ਮੋਟੀ ਪਲੇਟ ਆ ਇਹ। ਇਹ ਕਹਿੰਦਾ ਇਹਦੇ ਉੱਪਰ ਵੈਲਡ ਕਰ ਦਿਓ, ਡਾਲੇ ਦੀ ਮਜ਼ਬੂਤੀ ਹੋਰ ਹੋ
ਫਿਰ ਆਪਾਂ ਮੇਲੇ ਤੇ ਬਾਅਦ, ਸਭਾ ਤੇ ਬਾਅਦ ਖੜ੍ਹਾਵਾਂਗੇ ਟਰਾਲੀ।
ਖੜ੍ਹੀ ਹੁਣ ਨਾ ਛੇੜ ਇਹਨੂੰ, ਹੁਣ ਇਹਨੂੰ ਜੋ ਮਤਲਬ ਕਾਹਤੇ ਖੜਾਉਣੀ ਹੈ?
ਮੇਲੇ ਦੇ ਬਾਅਦ। ਆਹ ਲਵਾ ਲਾਂਗੇ।
ਇੱਥੇ ਕਿਹੜਾ ਵੈਲਡਿੰਗ ਸੈੱਟ ਨਹੀਂ ਹੈਗਾ?
ਹੈਗਾ ਨਾਲੇ।
ਊਂ ਹੀ 1000 ਦਾ ਤੇਲ ਫੂਕ ਦੇਣ ਜਾਣਾ, ਇੱਥੇ ਦੋ ਟਾਂਕੇ ਲਾ ਕੇ ਇਹੀ ਨੀਲਾ ਰੰਗ ਫੇਰ ਮਾਰ ਦੇਣਾ, ਨੀਲਾ ਨਹੀਂ ਕਾਲਾ ਕਰ ਦਾਂਗੇ ਪੱਤੀਆਂ ਨੂੰ।
ਇੱਥੇ ਵੈਲਡਰ ਸਾਹਿਬ ਆ ਬੈਠੇ ਆ।
ਵੈਲਡਰ ਸਾਹਿਬ ਬੈਠੇ ਆ ਡੂੰਘੇ। ਅੱਜ ਤਾਂ ਚੌੜੇ ਦੇ ਸਾਥ। ਭਾਗਵਾਨੇ, ਤੂੰ ਹਟ ਜਾ, ਕਹਿੰਦਾ ਹਟ ਜਾ, ਟਿਕ ਜਾ। ਉਹ ਦੂਈ ਟਰਾਲੀ ਵਾਸਤੇ ਆ ਸਟਿੱਕਰ ਲਿਆਂਦੇ ਮੈਂ ਗਟਾ ਕੇ, ਮੈਂ ਚੈਨਲ ਵਾਲੇ ਆਪਣੇ ਲਾਉਣੇ ਆ ਚਾਚਾ, ਉਹ ਵੀ ਲਾਤੇ ਤੇ। ਯਾਰ ਬੜਾ ਕੰਮ ਖਿੱਚੀ ਫਿਰਦੇ ਤੁਸੀਂ। ਅੱਜ ਮੈਂ ਟਰੈਕਟਰ ਨਾਲ ਪਾਉਣ ਲੱਗਿਆ, ਮੈਨੂੰ ਸਾਲੇ ਨੇ ਪਾਉਣ ਨਹੀਂ ਦਿੱਤੀ, ਕਹਿੰਦਾ ਨਹੀਂ, ਜਿਹਨਾਂ ਦੀ ਟਰਾਲੀ ਉਹਨਾਂ ਪਿੱਛੇ ਪੈਣਗੀਆਂ। ਹਾਂ।
ਗੋਗੀ ਯਾਰ ਸਲਾਹ ਸਾਲ ਦੇ ਵਿੱਚ ਇੱਕ ਅੱਧੀ ਗੱਲ ਸਹੀ ਕਰ ਦਿੰਦਾ ਹੈ।
ਕਦੇ ਕਦੇ।
ਹਾਂ।
ਕਦੇ ਕਦੇ ਤਾਂ ਠੀਕ ਕਰ ਦਿੰਦਾ।
ਪੂਰਨਮਾਸੀ ਵਾਲੇ ਦਿਨ।
ਜਾਂ ਫਿਰ ਅਗਲੀ ਸੰਗਰਾਂਦ ਨੂੰ। ਹਾਂ, ਇਹਦਾ ਨੰਬਰ ਲਾਉਣਾ ਜੀ ਹੁਣ ਜਨਵਰੀ ਦੇ ਵਿੱਚ ਦੇਖਦੇ ਜਾਂ ਦਸੰਬਰ 'ਚ ਲਾ ਦੇਣਾ ਮੈਂ। ਦਸੰਬਰ ਵੀ ਹਲੇ ਖਾਸਾ ਪਿਆ। ਇਹਨਾਂ ਨੂੰ ਤੁਣਕ ਦੇਣਾ, ਇਹਦਾ ਰੰਗ ਕਰ ਦੇਣਾ। ਚਾਚਾ, ਇਹਦਾ ਆਪਾਂ ਨੇ ਰਗੜ ਦੇਣਾ, ਲੇਜ਼ਰ ਕਰਾ ਰੰਗ ਕਰ ਦੇਣਾ ਇਹ, ਕਿ ਚੱਕ ਦਈਏ, ਨਵਾਂ ਲਿਆਈਏ?
ਇਹਦੇ ਬਿਨਾਂ ਨਾ ਸਮਾਨ ਨਹੀਂ ਅੰਦਰ ਲੱਗਿਆ।
ਹਾਂ, ਸਟੈਂਡਰਡ ਬਿਨਾਂ। ਮੈਂ ਕੀ ਕਹਿੰਦਾ, ਕਰਾ ਨਵਾਂ ਨਾ ਲਿਆਈਏ?
ਨਵਾਂ ਲਿਆਉਣਾ ਯਾਰ।
ਕਿ ਠੀਕ ਆ ਉਹ?
ਕਿਹੜਾ?
ਉਹ ਕਰਾ।
ਨਾ, ਇਹ ਵੀ ਰੱਖਣਾ।
ਨਹੀਂ, ਮੈਂ ਤਾਂ ਕਹਿੰਦਾ ਆਹ ਦੇ ਕੇ ਨਵਾਂ ਨਾ ਲਈਏ।
ਨਵਾਂ ਲਿਆਉਂਗਾ ਫਿਰ ਇਹ ਦੋ ਚਾਹੀਦੇ ਆ।
ਦੋ ਇੰਨੇ ਕੁ ਸਿਰ ਚ ਮਾਰਨੇ ਆ, ਇੱਕ ਬਥੇਰਾ।
ਦੋ ਚਾਹੀਦੇ ਆ।
ਲੈ ਫਿਰ ਜਿੰਨਾ ਕੰਮ ਸਾਲਾ ਉਨੇ ਹੀ ਬੰਦੇ ਚ।
ਆਪਣਾ ਜਿਹੜਾ ਲਿਆਉਣਾ ਲਿਆ।
ਇਹ ਰੱਖ ਲਈਏ?
ਇਹ ਰੱਖ ਲਾ, ਇੱਕ ਆਪਣਾ ਹੋਰ ਲੈ ਲਾ।
ਹਾਂ, ਇਹਦਾ ਇੱਕ ਹੈ ਵੈਸੇ, ਸਾਲਾ ਭਾਰਾ ਇਹ ਡੱਕ ਤੇ ਵਧੀਆ ਚੱਲਦਾ ਇਹ, ਟੱਪਦਾ ਟੁੱਪਦਾ ਨਹੀਂ।
ਹਾਂ, ਇਹ ਤਾਂ ਠੀਕ ਆ। ਤੇ ਤੂੰ ਆਪਣਾ ਜਿਹੜਾ ਤੇਰਾ ਪਸੰਦ ਕਰਦਾ ਹੈ, ਚਾਹੇ ਨਵਾਂ ਲਿਆ, ਚਾਹੇ ਚੱਲਦਾ ਲਿਆ, ਆਪਣਾ ਹੋਰ ਲਿਆ।
ਚੱਲ ਦੇਖ ਲੈਂਦੇ ਆ, ਕੋਈ ਨਹੀਂ, let's see. ਹਲੇ ਪ੍ਰੋਗਰਾਮ ਹੋਰ ਬਹੁਤ ਆ ਚਾਚਾ। ਹਲੇ ਘੜੀ ਚ ਹਲੇ ਕਰਤਾਰ ਕੰਬਾਈਨ ਵੀ ਆਉਣੀ ਹੈ।
ਹੁਣ ਸਾਲ ਦੋ ਸੀਜ਼ਨਾਂ ਦੇ ਇਹਦਾ ਆਪਣਾ ਮੁੱਲ ਕੱਢ ਦੇਣਾ ਯਾਰ।
ਮੈਂ ਕੀ ਕਹਿੰਦਾ, ਹਲੇ ਕਰਤਾਰ ਕੰਬਾਈਨ ਵੀ ਆਉਣੀ ਹੈ।
ਮਾਲਕ ਦੀ ਕਿਰਪਾ, ਉਹ ਵੀ ਆ ਜਾਊਗੀ।
ਉਹ ਵੀ ਆ ਜੂਗੀ। ਉਹ ਡੂੰਘੇ ਰਾਜ਼ ਆ, ਉਹ ਹਲੇ ਦੱਸਣੇ ਨਹੀਂ। ਤੂੰ Paint ਦਾ ਨਿਬੇੜ ਲੈ ਮੇਰਾ ਬਾਈ ਅੱਜ, ਨਹੀਂ ਮੈਂ ਫਿਰ ਤੇਰੀ ਵੀਡੀਓ ਪਾ ਦੇਣੀ ਆ, ਵਾਇਰਲ ਕਰ ਦੇਣਾ ਤੈਨੂੰ। ਮੈਂ ਕਹਿ ਦੇਣਾ ਵੀ ਤੀਆ ਦਿਨ ਹੋ ਗਿਆ ਇਹਨੂੰ ਟੱਚਿੰਗ ਪਚਿੰਗ ਜੀ ਕਰਦੇ ਨੂੰ। ਇਹਨੇ ਨਾ ਬਈ ਕੰਮ ਵੀ ਸਹੀ ਕਰਿਆ ਚਾਚੇ ਨੇ। ਦੇਖੋ, ਇੱਕ ਤਾਂ ਚਾਚਾ ਨਟ ਦਿਖਾ, ਜਿਹੜੇ ਨਟ ਤੱਕ ਪਾਏ ਆ, ਜਿਹੜੇ ਨਟ ਤੱਕ ਘੁਮਾ ਘੁਮਾ ਪਾਏ ਆ।
ਬਾਈ, ਆਹ ਦੇਖ।
ਹਾਂ, ਇਹ ਫਰੇਮ ਵਾਲੇ ਨਟ, ਹਾਂ।
ਆਹ ਨਟ। ਹਾਂ। ਇਹ ਅੰਦਰ ਨੂੰ ਤੇ ਜੇ ਰੇਹ ਰੂਹ ਲੱਦਦੇ ਤੇ ਕੋਈ ਥੈਲਾ ਜਾਂ ਖਿੱਚਦੇ ਤੇ ਨਾ, ਐਂ ਕਰਦੇ ਸੀ, ਜਦੇ ਥੈਲੇ ਪਾੜ ਜਾਂਦੇ।
ਥੈਲੇ ਪਾੜ ਤੇ। ਉਹ ਦੇਖੋ ਜੀ ਸਾਰੇ ਨਾ, ਉਹ ਦੇਖੋ ਆ ਜਿੰਨੇ ਵੀ ਨਾ ਇਹ ਆ ਦੇਖੋ ਆ ਨਟ ਪੀਲੇ ਪੀਲੇ ਤੁਹਾਨੂੰ ਟੱਚਿੰਗ ਵਾਲੇ ਚਮਕਦੇ ਆ। ਇਹ ਨਟ ਆ ਜਿਹੜੇ ਪਹਿਲਾਂ ਦੂਏ ਲੋਟ ਪਏ ਵੇ ਤੇ ਅੰਦਰਲੀ ਸਾਸੇ ਨੂੰ ਪਏ ਵੇ ਤੇ।
ਅੰਦਰ ਕਸੀਆਂ ਪਈਆਂ ਤੀਆਂ।
ਹਾਂ, ਇਹ ਥੈਲੇ ਪਾੜ ਤੇ।
ਪਾੜਨੇ ਜਾਂ ਖਿੱਚਦੇ ਤੇ।
ਕਦੇ ਕਦੇ ਕੰਮ ਤਾਂ ਤੂੰ ਸੱਚੀ ਧਰਮ ਨਾਲ ਬਹੁਤ ਰੂਹ ਵਾਲਾ ਕਰ ਦਿੰਦਾ ਚਾਚਾ।
ਹਾਂ, ਸਾਨੂੰ ਅਸੀਂ ਇੱਕੋ ਕਾਪੀ ਦੇ ਬੰਦੇ ਆ।
ਇੱਕੋ?
ਅਸੀਂ ਇੱਕੋ ਕਾਪੀ ਦੇ ਬੰਦੇ ਆ।
ਹਾਂ।
ਇਹ ਗੋਗੀ ਆ ਜਿਵੇਂ ਮੈਂ ਆ। ਹਾਂ। ਇਹ 10-15 ਸਾਲ ਬਾਅਦੋਂ ਕਿਤੇ ਪੀਸ ਆਉਂਦੇ ਆ। 10-15 ਸਾਲ ਬਾਅਦੋਂ ਇੱਕ ਅੱਧਾ ਕੰਪਨੀ।
ਰੱਬ ਮਾੜਾ ਮੋਟਾ ਸੁਣ ਲੈਂਦਾ।
ਰੱਬ ਉਹ ਕਰਦਾ।
ਮਾੜਾ ਮੋਟਾ ਦੇਖ ਲੈਂਦਾ ਜੀ।
ਨਹੀਂ ਗੋਗੀ, ਉਹ ਦੇਖ ਕਿਵੇਂ ਬਰੀਕੀ 'ਚ ਕੰਮ ਕਰਦਾ।
ਬਰੀਕੀ 'ਚ ਕੰਮ ਕਰਦਾ ਨਾ, ਕਰਦਾ ਕਰਦਾ ਬਰੀਕੀ 'ਚ ਬੰਦਾ ਇਹ ਘੈਂਟ ਆ ਪੂਰਾ ਇਹ ਗੋਗੀ।
ਨਹੀਂ। ਹਾਂ। ਇਹ ਹੀ ਕੌਮ ਦੇ ਹੀਰੇ ਆ ਇਹ।
ਕੌਮ ਦੇ ਹੀਰੇ ਆ। ਚਲੋ ਠੀਕ ਹੈ ਜੀ, ਬਾਕੀ ਅੱਜ ਦਾ ਵਲੌਗ ਇੱਥੇ ਤੱਕ ਸੀ। ਸੋ ਚਾਚਾ, ਕਣਕ ਵੀ ਭਰਨੀ ਹੋਣੀ ਮੈਨੂੰ ਲੱਗਦਾ ਹੁਣ। ਹਾਂ, ਇਕੱਠੀ ਜੀ ਕਰਕੇ ਇਹਨੂੰ ਢੱਕ ਦਿਓ ਹਨਾ ਫਿਰ। ਗੋਗੀ, ਕਣਕ ਦਾ ਕਰਵਾ ਕੇ ਜਾਈਂ ਕੰਮ ਜਿੱਥੇ ਨੂੰ ਵੀ ਜਾਣਾ, ਠੀਕ ਹੈ? ਆਹੋ, ਜਣੀ ਮਤਲਬ ਉਰੇ ਮਾੜਾ ਜਿਹਾ ਕਰਵਾ ਦੀਂ ਇੱਕ ਵਾਰ ਸਮਾਨ ਦਾ। ਹਾਂ, ਇੱਕ ਦੀ ਲਾ ਲਓ ਜਿਹੜੇ ਮਰਜ਼ੀ ਦੀ।